ਦੋਸਤੋ, ਇੱਕ ਪਿੰਡ ਦੀ ਸਰਪੰਚੀ ਦੀ ਬੋਲੀ ਦੋ ਕਰੋੜ ਲੱਗੀ ਹੈ। ਦੋ ਕਰੋੜ ਸਿਰਫ ਬੋਲੀ ਲੱਗੀ ਹੈ, ਹਜੇ ਤੱਕ ਫਾਈਨਲ ਨਹੀਂ ਹੋਇਆ। ਕਿਹਾ ਜਾ ਰਿਹਾ, ਜਿਹੜੇ ਲੋਕ ਬੋਲੀ ਲਾਉਣ ਵਾਲੇ ਸੀ ਉਹ ਕਹਿ ਰਹੇ ਨੇ ਕਿ ਜੇਕਰ ਸਾਨੂੰ ਦਸ ਕਰੋੜ ਤੱਕ ਦੀ ਬੋਲੀ ਵੀ ਲਾਉਣੀ ਪੈ ਗਈ ਸਰਪੰਚੀ ਪਿੱਛੇ ਤਾਂ ਅਸੀਂ ਬੋਲੀ ਲਾਵਾਂਗੇ। ਯਾਨੀ ਕਿ ਉਸ ਪਿੰਡ ਦੇ ਵਿੱਚ ਬੋਲੀ ਹੋਈ ਬੋਲੀ ਹੋਈ ਦੋ ਕਰੋੜ ਤੱਕ, ਤੇ ਜਿਹੜੇ ਬੋਲੀ ਲਾਉਣ ਵਾਲੇ ਲੋਕ ਨੇ ਉਹ ਲੋਕ ਕਹਿ ਰਹੇ ਨੇ ਕਿ ਜੇਕਰ ਸਾਨੂੰ ਬੋਲੀ ਲਾਉਣੀ ਪਈ ਸਰਪੰਚੀ ਲੈਣ ਦੇ ਲਈ, ਜੇਕਰ ਸਾਨੂੰ ਪੈਸਾ ਪਾਣੀ ਦੀ ਤਰ੍ਹਾਂ ਵਹਾਣਾ ਪਿਆ ਤਾਂ ਅਸੀਂ ਦਸ ਕਰੋੜ ਪੰਦਰਾਂ ਕਰੋੜ ਰੁਪਇਆ ਬੋਲੀ ਲਾਵਾਂਗੇ, ਪਰ ਆਪਣੀ ਪਿੰਡ ਦੀ ਸਰਪੰਚੀ ਅਸੀਂ ਲਵਾਂਗੇ। ਇਹ ਕਹਾਣੀ ਹੈਗੀ ਹੈ ਗੁਰਦਾਸਪੁਰ ਜ਼ਿਲ੍ਹੇ ਦੀ ਦੋਸਤੋ। ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਡੇਰਾ ਬਾਬਾ ਨਾਨਕ ਹਲਕਾ, ਡੇਰਾ ਬਾਬਾ ਨਾਨਕ ਦੇ ਵਿੱਚ ਇੱਕ ਪਿੰਡ ਪੈਂਦਾ ਹਰਦੋਵਾਲ। ਹਰਦੋਵਾਲ ਦਾ ਇੱਕ ਬੰਦਾ ਦੋਸਤੋ ਆਤਮਾ ਸਿੰਘ। ਆਤਮਾ ਸਿੰਘ ਨੇ ਬੋਲੀ ਲਾਈ ਆ ਆਪਣੇ ਪਿੰਡ ਦੀ ਸਰਪੰਚੀ ਦੀ ਕਿ ਦੋ ਕਰੋੜ, ਕਿ ਮੈਨੂੰ ਸਰਪੰਚੀ ਦਿਓ, ਮੈਂ ਦੋ ਕਰੋੜ ਰੁਪਈਆ ਪਿੰਡ ਨੂੰ ਦਊਂਗਾ। ਕਹਿੰਦੇ ਜੀ ਕਿ ਹੋ ਕੋਈ ਹੋਰ ਬੰਦਾ ਵੱਧ ਕੇ ਬੋਲੀ ਲਾਊਗਾ ਤਾਂ ਮੈਂ ਦੋ ਕਰੋੜ ਤੋਂ ਚਾਰ ਕਰੋੜ ਦੇ ਲਾਉਣ ਲਈ ਵੀ ਤਿਆਰ ਹਾਂ, ਮੈਂ ਅੱਠ ਕਰੋੜ ਲਾਉਣ ਦੇ ਲਈ ਵੀ ਤਿਆਰ ਹਾਂ ਬੋਲੀ, ਮੈਂ ਦਸ ਕਰੋੜ ਲਾਉਣ ਦੇ ਲਈ ਤਿਆਰ ਹਾਂ, ਮੈਂ ਪੰਦਰਾਂ ਕਰੋੜ ਰੁਪਈਆ ਲਾਉਣ ਦੇ ਲਈ ਤਿਆਰ ਹਾਂ ਬੋਲੀ ਦੇ ਉੱਪਰ। ਤਾਂ ਹੁਣ ਤੁਸੀਂ ਦੋਸਤੋ ਤੁਸੀਂ ਦੇਖੋ ਕਿ ਗੱਲ ਕਿੱਥੇ ਤੱਕ ਪਹੁੰਚੀ ਹੋਈ ਹੈ। ਤੇ ਪਹਿਲਾਂ ਤਾਂ ਸਾਰੇ ਦੋਸਤਾਂ ਨੂੰ ਮੇਰੀ ਬੇਨਤੀ ਹੱਥ ਜੋੜ ਕੇ ਕਿ ਇਸ ਚੈਨਲ ਦੇ ਉੱਪਰ Punjabi Viewership ਜਿਹੜਾ ਆਪਣਾ ਤੁਹਾਡਾ ਚੈਨਲ ਹੈ, ਇਸ ਚੈਨਲ ਦੇ ਉੱਪਰ ਲਗਾਤਾਰ ਅਸੀਂ ਪੰਚਾਇਤਾਂ ਦੀ ਗੱਲ ਕਰ ਰਹੇ ਹਾਂ, ਪਲ ਪਲ ਦੀ ਤੁਹਾਨੂੰ ਅਪਡੇਟ ਦੇ ਰਹੇ ਹਾਂ। ਜਿਹੜੇ ਦੋਸਤ ਨਵੇਂ ਆਏ ਨੇ ਉਹ ਚੈਨਲ ਨੂੰ ਕਰ ਲੈਣ ਸਬਸਕ੍ਰਾਈਬ। ਸਬਸਕ੍ਰਾਈਬ ਕਰੋਗੇ ਤਾਂ ਸਭ ਤੋਂ ਪਹਿਲਾਂ ਵੀਡੀਓ ਤੁਹਾਡੇ ਤੱਕ ਹੋਊਗੀ। ਨਹੀਂ ਦੋ ਕਈ ਦੋਸਤ ਕਹਿੰਦੇ ਨੇ ਕਿ ਸਾਨੂੰ ਸਰਪੰਚ ਚੋਣ ਦਾ ਪਤਾ ਨਹੀਂ ਲੱਗਦਾ ਕੀ ਵਾਪਰ ਰਿਹਾ ਪੰਜਾਬ ਦੇ ਵਿੱਚ। ਪਤਾ ਤੁਹਾਨੂੰ ਇਸ ਕਰਕੇ ਨਹੀਂ ਲੱਗਦਾ, ਤੁਸੀਂ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੋਇਆ। ਚੈਨਲ ਕਰ ਲਓ ਸਬਸਕ੍ਰਾਈਬ, ਤੁਹਾਨੂੰ ਪਲ ਪਲ ਦੱਸਾਂਗੇ ਸੀਗੇ ਪੂਰੇ ਪੰਜਾਬ ਦੇ ਵਿੱਚ ਕੀ ਹੋ ਰਿਹਾ। ਸਭ ਤੋਂ ਪਹਿਲਾਂ ਕਰੋ ਚੈਨਲ ਸਬਸਕ੍ਰਾਈਬ। ਧੰਨਵਾਦ ਜਿਨ੍ਹਾਂ ਦੋਸਤਾਂ ਨੇ ਚੈਨਲ ਸਬਸਕ੍ਰਾਈਬ ਕੀਤਾ, ਜਿਨ੍ਹਾਂ ਨੇ ਹੁਣ ਵੀ ਨਹੀਂ ਕੀਤਾ ਉਹ ਵੀ ਕਰੋ। ਭਗਵੰਤ ਮਾਨ ਜਿਹੜੇ ਮੁੱਖ ਮੰਤਰੀ ਪੰਜਾਬ ਨੇ ਉਹ ਕਹਿੰਦੇ ਸੀ ਕਿ ਇਸ ਵਾਰ ਚਾਲੀ ਲੱਖ ਲਾ ਕੇ ਸਰਪੰਚ ਨਾ ਬਣਿਓ, ਜਿਹੜਾ ਬੰਦਾ ਚਾਲੀ ਲੱਖ ਲਾ ਕੇ ਸਰਪੰਚ ਬਣੂਗਾ ਆ ਕੇ ਸਾਡੇ ਦਰ ਤੇ ਨਾ ਚੜ੍ਹਿਓ, ਸਾਡੇ ਕੋਲ ਚਾਲੀ ਦਾ ਅੱਸੀ ਲੱਖ ਨਹੀਂ ਹੁੰਦਾ। ਪਰ ਚਾਲੀ ਲੱਖ ਤਾਂ ਗੱਲ ਬੜੀ ਪਿੱਛੇ ਰਹਿ ਗਈ ਦੋਸਤੋ, ਹੁਣ ਤਾਂ ਗੱਲ ਬੜੀ ਦੂਰ ਪਹੁੰਚ ਗਈ। ਗੱਲ ਪਹੁੰਚ ਗਈ ਦੋ ਕਰੋੜ ਤੋਂ ਲੈ ਕੇ ਪੰਦਰਾਂ ਕਰੋੜ ਰੁਪਈਆ ਲਾਉਣ ਦੇ ਲਈ ਤਿਆਰ ਹੈ ਆਤਮਾ ਸਿੰਘ। ਕਹਿੰਦਾ ਕਿ ਮੈਨੂੰ ਪਿੰਡ ਦੀ ਸਰਪੰਚੀ ਦੇ ਦਿਓ, ਮੈਂ ਪੰਦਰਾਂ ਕਰੋੜ ਰੁਪਈਆ ਪਿੰਡ ਨੂੰ ਦੇਣ ਦੇ ਲਈ ਤਿਆਰ ਹਾਂ। ਚੈੱਕ ਬੁੱਕ ਕਹਿੰਦਾ ਮੈਂ ਨਾਲ ਚੱਕੀ ਫਿਰਦਾ। ਮੈਂ ਮੀਡੀਆ ਦੇ ਵਿੱਚ ਦੇਖ ਰਿਹਾ ਸੀ, ਦੱਸ ਰਹੇ ਸੀ ਕਿ ਆਤਮਾ ਸਿੰਘ ਜਿਹੜੇ ਹੈਗੇ ਨੇ ਬੀਜੇਪੀ ਦੇ ਉਹ ਬੰਦੇ ਨੇ, ਯਾਨੀ ਕਿ ਪੰਜਾਬ ਦੇ ਵਿੱਚ ਜਿੱਥੇ ਦੋ ਤਿੰਨ ਕਰੋੜ ਰੁਪਈਆ ਲਾ ਕੇ ਬੰਦਾ ਐਮਐਲਏ ਬਣ ਜਾਂਦਾ ਆਰਾਮ ਦੇ ਨਾਲ, ਉੱਥੇ ਹੀ ਤੁਸੀਂ ਦੇਖੋ ਕਿ ਪੰਦਰਾਂ ਕਰੋੜ ਰੁਪਈਆ ਬੰਦਾ ਪਿੰਡ ਦੀ ਪੰਚਾਇਤ ਦੇ ਉੱਪਰ ਲਾਉਣ ਦੇ ਲਈ ਤਿਆਰ ਹੈ। ਜੋ ਵੀ ਅਪਡੇਟ ਹੋਊਗੀ ਤੁਹਾਡੇ ਨਾਲ ਅਸੀਂ ਸਾਂਝੇ ਕਰਦੇ ਰਹਾਂਗੇ। ਛੋਟੀ ਜਾਣਕਾਰੀ ਸੀ ਜਿਹੜੀ ਤੁਹਾਨੂੰ ਦੇਣੀ ਹੈ। ਇਸ ਵੀਡੀਓ ਨੂੰ ਆਪਣੇ ਦੋਸਤਾਂ ਨਾਲ ਸ਼ੇਅਰ ਕਰੋ ਕਿ ਪੰਜਾਬ ਦੇ ਵਿੱਚ ਦੋ ਕਰੋੜ ਨਹੀਂ ਪੰਦਰਾਂ ਕਰੋੜ ਤੱਕ ਬੋਲੀ ਜਿਹੜੀ ਸਰਪੰਚੀ ਦੀ ਲੱਗ ਚੁੱਕੀ ਹੈ।